ਜੇ ਪੈਸੇ ਭਰ ਸਕਦੇ ਤਾਂ ਕੁੜੀ ਨਾਲ ਮੈਂ ਗੱਲ ਕਰਾਂ, ਨਹੀਂ ਭਰ ਸਕਦੇ ਫੇਰ ਮੈਂ ਧੋਖਾ ਵੀ ਫੇਰ ਇਹੋ ਜਿਹੇ ਹੋ ਸਕਦਾ ਵੀ ਥਾਣੇ ਪਿਆ ਫੜਾ ਦਿਓ। ਸਿੱਧੀ ਗੱਲ ਹੈ। ਜੇ ਤਾਂ ਪੈਸੇ ਭਰ ਸਕਦੇ ਆ ਠੀਕ ਆ, ਨਹੀਂ ਭਰ ਸਕਦੇ ਫਿਰ ਦੇ ਦਿਓ ਥਾਣੇ। ਜੇ ਤਾਂ ਪੈਸੇ ਭਰ ਸਕਦੇ ਤਾਂ ਕੁੜੀ ਨਾਲ ਮੈਂ ਗੱਲ ਕਰਾਂ, ਨਹੀਂ ਭਰ ਸਕਦੇ ਫੇਰ ਮੈਂ ਧੋਖਾ ਵੀ ਫੇਰ ਇਹੋ ਜਿਹੇ ਹੋ ਸਕਦਾ ਵੀ ਥਾਣੇ ਪਿਆ ਫੜਾ ਦਿਓ।
ਮਦਦ ਕਰੋ, ਮੇਰੇ ਨਾਲ ਏਜੰਟਾਂ ਨੇ ਧੋਖਾ ਕੀਤਾ, ਧੋਖਾ ਕਰਕੇ ਮੈਨੂੰ ਫਸਾਤਾ ਇੱਥੇ। ਮੈਡਮ ਮੈਨੂੰ ਬਹੁਤ ਟੌਰਚਰ ਕਰਦੀ ਆ, ਮੈਂ ਬਹੁਤ ਪਰੇਸ਼ਾਨ ਹਾਂ ਇੱਥੇ।
ਕਾਲਰੂ, ਜ਼ਿਲ੍ਹਾ ਆਪਣਾ ਕਪੂਰਥਲਾ।
ਅੱਛਾ ਜੀ।
ਆਪਣੇ ਕਪੂਰਥਲੇ ਦੇ ਲਾਗੇ ਪਿੰਡ ਦਾ ਮਾਧੋ ਝੰਡਾ, ਉੱਥੋਂ ਦਾ ਏਜੰਟ ਆ।
ਅੱਛਾ ਜੀ।
ਤੇ ਉਹਦੀ ਕੁੜੀ ਹੈਗੀ ਬਾਹਰ ਦੁਬਈ ਦੇ ਵਿੱਚ।
ਉਹਦੀ ਕੁੜੀ ਆ?
ਹਾਂਜੀ, ਏਜੰਟ ਦੀ ਕੁੜੀ ਬਾਹਰ ਦੁਬਈ ਦੇ ਵਿੱਚ ਆ। ਤੇ ਉਹਨਾਂ ਨੇ ਜਿੱਦਾਂ ਮਤਲਬ ਮੰਮੀ ਨੂੰ ਦੁਬਈ ਦਾ ਕਹਿ ਕੇ ਲੈ ਕੇ ਗਏ ਜੋ, ਉਹਨਾਂ ਨੇ ਅਮਾਨ ਤੋਂ ਕਿਸੇ ਕੋਲੋਂ ਪੈਸੇ ਲਏ ਪਏ ਉਹਦੀ ਕੁੜੀ ਨੇ ਪਹਿਲਾਂ, ਤੇ ਮੰਮੀ ਨੂੰ ਉੱਥੇ ਭੇਜਤਾ ਵਾ। ਹਾਂ ਵੀ ਏਜੰਟ ਦੀ, ਹਾਂ ਵੀ ਤੇ ਉਹ ਮੈਡਮ ਦੀ।
ਇੱਥੋਂ ਵਾਲੇ ਏਜੰਟ ਤੇ ਆ?
ਹਾਂਜੀ।
ਜੇ ਪੈਸੇ ਭਰ ਸਕਦੇ ਤਾਂ ਕੁੜੀ ਨਾਲ ਮੈਂ ਗੱਲ ਕਰਾਂ, ਨਹੀਂ ਭਰ ਸਕਦੇ ਫੇਰ ਮੈਂ ਧੋਖਾ ਵੀ ਫੇਰ ਇਹੋ ਜਿਹੇ ਹੋ ਸਕਦਾ ਵੀ ਥਾਣੇ ਪਿਆ ਫੜਾ ਦਿਓ। ਸਿੱਧੀ ਗੱਲ ਹੈ। ਜੇ ਤਾਂ ਪੈਸੇ ਭਰ ਸਕਦੇ ਆ ਠੀਕ ਆ, ਨਹੀਂ ਭਰ ਸਕਦੇ ਫਿਰ ਦੇ ਦਿਓ ਥਾਣੇ। ਤਿੰਨ ਸੌ ਭੇਜ ਦਿਓ ਤੇ ਉਹ ਕੁੜੀ ਨਾਲ ਗੱਲ ਕਰ ਲਾ, ਤੇ ਉਸ ਹਿਸਾਬ ਨਾਲ ਪੈਸੇ ਮੰਗਾ ਕੇ ਆਪਦਾ ਅਕਾਊਂਟ ਨੰਬਰ ਦੇ ਕੇ ਤੇ ਪੈਸੇ ਇੱਥੇ ਮੰਗਾ ਲਾ। ਉਹ ਕੁੜੀ ਨੂੰ ਦੇ ਦੀਂ, ਕੁੜੀ ਆਪੇ ਆਣ ਕੇ ਫਿਰ ਤੁਹਾਨੂੰ ਕੁੜੀ ਨੂੰ ਦੇ ਕੇ ਤੇ ਫਿਰ ਆਪੇ ਕਿੱਦਾਂ ਕਰਨੀ ਉਹ ਕਰ ਲਵੇ। ਇਹੋ ਜਿਹੇ ਹੋ ਸਕਦਾ ਵੀ ਥਾਣੇ ਪਿਆ ਫੜਾ ਦਿਓ। ਸਿੱਧੀ ਗੱਲ ਹੈ।
ਕੀ ਕਹਿੰਦਾ? ਖੜ੍ਹ ਜਾ।
ਜੇ ਤਾਂ ਪੈਸੇ ਭਰ ਸਕਦੇ ਤਾਂ ਕੁੜੀ ਨਾਲ ਮੈਂ ਗੱਲ ਕਰਾਂ, ਨਹੀਂ ਭਰ ਸਕਦੇ ਫੇਰ ਮੈਂ ਧੋਖਾ ਵੀ ਫੇਰ ਇਹੋ ਜਿਹੇ ਹੋ ਸਕਦਾ ਵੀ ਥਾਣੇ ਪਿਆ ਫੜਾ ਦਿਓ।
ਨਹੀਂ, ਸਿੱਧਾ ਹੀ ਆਖੀ ਜਾਂਦਾ ਵੀ ਥਾਣੇ ਫੜਾ ਦਿਓ ਮੈਨੂੰ, ਹਨਾ?
ਰਿਕਾਰਡਿੰਗਾਂ ਸਿੱਧੀਆਂ ਕਰਦਾ, ਪੈਸੇ ਦੋ ਤੇ।
ਇਹਦਾ ਨੰਬਰ ਕੀ ਆ?
ਇਹਦਾ ਨੰਬਰ ਵਿੱਚ ਹੁਣ ਇੱਕ ਮਿੰਟ।
ਆਹ ਤੁਹਾਡੀ ਮੰਮੀ ਆ?
ਹਾਂਜੀ।
ਕਹਿੰਦੀ ਪਈ ਆ। ਵੇਖ ਲਓ ਵੀਰ, ਵੇਖ ਲਓ ਕਿੰਨੀ ਵਿਚਾਰੀ ਚੋਰੀ ਛਿਪੇ
ਮਾਰ ਬਹੁਤ ਕਰਦੇ।
ਫੋਨ ਕਰਦੀ ਮੈਂ ਉਸ ਵਾਲਿਆਂ ਨੂੰ, ਤੈਨੂੰ ਆ ਕੇ ਲੈ
ਕਿੰਨੀ ਚੋਰੀ ਛਿਪੇ ਵਿਚਾਰੀ ਫੋਨ ਲਾਉਣ ਡਈ ਆਪਣੇ ਘਰੇ। ਉਹਨਾਂ ਤੋਂ ਡਰਦੇ ਫੋਨ ਲਾਉਣ ਡਈ ਆ ਕਿ ਕਿਤੇ ਉਹਨਾਂ ਨੂੰ ਪਤਾ ਨਾ ਲੱਗ ਜੇ।
ਹੈਲੋ।
ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਤੁਹਾਡੇ ਅਸੀਂ ਇੱਥੇ ਤਰਨਤਾਰਨ ਤੋਂ ਬੋਲਦੇ ਹਾਂ।
ਹਾਂਜੀ।
ਆਪਣੇ ਕੋਲ ਇੱਕ ਕਾਲਰੂ ਪਿੰਡ ਦੀ ਤੁਸੀਂ ਇੱਕ ਭੈਣ ਨੂੰ ਬਾਹਰ ਭੇਜਿਆ ਵਾ ਓਮਾਨ ਦੇ ਵਿੱਚ।
ਹਾਂ।
ਮੈਂ ਕਿਹਾ ਇੱਕ ਕਾਲਰੂ ਪਿੰਡ ਦੀ ਭੈਣ ਨੂੰ ਤੁਸੀਂ ਓਮਾਨ ਭੇਜਿਆ ਵਾ ਬਾਹਰ।
ਹਾਂਜੀ, ਹਾਂਜੀ।
ਤੇ ਉਹ ਵਿਚਾਰੀ ਉੱਥੇ ਤੰਗ ਪਰੇਸ਼ਾਨ ਆ ਤੇ ਆਪਾਂ ਵਾਪਸ ਮੰਗਾ ਦਈਏ ਉਹਨੂੰ।
ਕਿੱਥੋਂ ਬੋਲਦੇ, ਕਿੱਥੋਂ?
ਅਸੀਂ ਤਰਨ ਤਾਰਨ ਤੋਂ ਬੋਲਦੇ।
ਵੀਰੇ, ਤਿੰਨ ਚਾਰ ਤਨਖਾਹਾਂ ਲੈ ਲਈਆਂ ਉਹਨਾਂ ਨੇ।
ਮੈਂ ਵੀ ਤਨਖਾਹਾਂ ਦਊਂਗਾ, ਮੈਂ ਤੈਨੂੰ ਮਹੀਨੇ ਦੀਆਂ ਦੋ ਦੋ ਤਨਖਾਹਾਂ ਦੇ ਦਊਂ, ਹੋਰ ਦੱਸ।
ਹਾਂਜੀ।
ਕਿੰਨੀਆਂ ਤਨਖਾਹਾਂ ਲਈਆਂ?
ਉਹਨਾਂ ਦਾ ਫੈਸਲਾ ਹੋ ਗਿਆ ਵਾ ਸਾਡਾ ਨਾ, ਉਹ ਕਹਿੰਦੇ ਮੰਗਾ ਲੈਂਦੇ ਹਾਂ ਅਸੀਂ ਆਪੇ।
ਨਹੀਂ, ਤਨਖਾਹਾਂ ਕਿੰਨੀਆਂ ਲਈਆਂ ਪਹਿਲਾਂ ਇਹ ਦੱਸਿਓ।
ਮੈਨੂੰ ਤੀਜੀ ਆ ਗਈ ਮੇਰੇ ਖਿਆਲ।
ਤੀਜੀ ਆ ਗਈ ਆ?
ਹਾਂ।
ਕਿੰਨੀਆਂ ਤਨਖਾਹਾਂ ਆਈਆਂ?
ਦੋ।
ਤੀਜੀ ਤਨਖਾਹ ਕਦੋਂ ਦੀ ਆਈ ਆ?
ਮੇਰੇ ਖਿਆਲ 22 ਨੂੰ ਪੈਣੀ ਸੀ, ਪੈ ਗਈ ਮੇਰੇ ਖਿਆਲ ਉਹਨਾਂ ਨੂੰ 22 ਦੀ ਹੈ ਕਿ ਅੱਗੇ 22 ਨੂੰ ਪੈਂਦੀ ਹੁੰਦੀ ਸੀ, 22 ਦੀ ਹੋ ਕੇ ਲੈ ਗਏ।
ਅੱਛਾ ਜੀ। ਭਾਜੀ, ਗੱਲ ਏਦਾਂ ਵਾ, ਘੱਲਿਆ ਤੁਸੀਂ, ਕਿਹਾ ਤੁਸੀਂ ਦੁਬਈ ਦਾ, ਭੇਜਿਆ ਤੁਸੀਂ ਓਮਾਨ ਉਹਨੂੰ।
ਫਿਰ ਮੈਂ ਤਾਂ ਕੁਛ ਕਰ ਨਹੀਂ ਸਕਦਾ ਸੀ ਮੈਂ।
ਨਹੀਂ, ਕਰ ਕਿਉਂ ਨਹੀਂ ਸਕਦੇ ਆਪਾਂ?
ਜੋ
ਭੇਜੀ ਤੁਸੀਂ ਆ ਕਿ ਕਿਹਨੇ ਭੇਜੀ ਹੈ? ਦੁਬਈ ਦਾ ਕਹਿ ਕੇ ਝੂਠ ਮਾਰ ਕੇ, ਮੇਰੀ ਗੱਲ ਸੁਣੋ ਇੱਕ, ਦੁਬਈ ਦਾ ਤੁਸੀਂ ਝੂਠ ਮਾਰ ਕੇ ਤੇ ਭੇਜਿਆ ਤੁਸੀਂ ਓਮਾਨ ਉਹਨੂੰ।
ਨਹੀਂ। ਹਾਂਜੀ। ਫਿਰ ਮੈਂ ਤੈਨੂੰ ਸਹੀ ਦੱਸਾਂ, ਮੈਂ ਤਾਂ ਗਿਆ ਵੀ ਨਹੀਂ ਕਦੇ ਬਾਹਰ।
ਨਹੀਂ ਗਿਆ ਨਹੀਂ ਬਾਹਰ, ਤੁਸੀਂ ਨਹੀਂ ਗਏ, ਪਰ ਤੁਸੀਂ ਤੇ ਅਗਲੇ ਪਰਿਵਾਰ ਨੂੰ ਤੁਸੀਂ ਤੁਹਾਡੇ ਆਸਰੇ ਗਿਆ ਵਾ, ਤੁਸੀਂ ਕਿਹਾ ਵੀ ਦੁਬਈ ਜਾਣਾ ਪਰਿਵਾਰ ਨੂੰ, ਓਮਾਨ ਦਾ ਤੇ ਤੁਸੀਂ ਦੱਸਿਆ ਨਹੀਂ।
ਨਹੀਂ ਨਹੀਂ, ਇਹ ਫਿਰ ਆਈ ਇਹਦੇ ਵਿੱਚ ਕੋਈ ਗਲਤੀ ਨਹੀਂ ਸਾਡੀ।
ਫਿਰ ਤੁਸੀਂ ਪੈਸੇ ਲੈ ਕੇ ਕਿੰਨੇ ਪੈਸੇ ਲਏ ਤੁਸੀਂ?
ਇਹਦੇ ਵਿੱਚ ਫਿਰ 500 5000 ਖਾਧਾ, ਹੋਰ ਕਿੰਨਾ ਖਾਧਾ?
5000 ਖਾਧਾ, ਆਪ ਮੂੰਹ ਹੀ ਕਹੀ ਜਾਂਦੇ ਜੀ।
ਹਾਂ ਹਾਂਜੀ।
ਤੇ ਨਹੀਂ, ਅੱਗੇ ਅੱਗੇ ਕਿੰਨੇ ਦਿੱਤੇ?
ਨਹੀਂ, ਆਈ ਆਈ ਅੱਗੇ ਉਹ ਬਾਕੀ ਮੈਡਮ ਲੈ ਗਈ 45।
45,000 ਰੁਪਇਆ?
35, 35 ਲੈ ਗਈ।
ਅੱਛਾ, ਮਤਲਬ 35,000 ਅੱਗੇ ਮੈਡਮ ਲੈ ਗਈ। ਕਿਹੜੀ ਮੈਡਮ ਲੈ ਗਈ?
ਇਹਨੇ ਦੀ ਗਾੜੀ ਭੇਜਣਾ ਸੀ।
ਮੈਂ ਮੈਡਮ ਨੂੰ ਤੇ ਤੁਸੀਂ ਜਾਣਦੇ ਨਾ।
ਨਹੀਂ, ਉਹ ਫੋਨ ਵੀ ਨਹੀਂ ਚੱਕਦੀ ਸਾਡਾ, ਉਹ ਇਹਦਾ ਚੱਕਦੀ ਆ, ਇਹ ਕੁੜੀ ਦਾ ਇਹ।
ਨਹੀਂ, ਮੈਡਮ ਨੂੰ ਤੇ ਤੁਸੀਂ ਜਾਣਦੇ ਨਾ, ਪਰਿਵਾਰ ਵਾਲਿਆਂ ਨੇ ਤੇ ਤੁਹਾਨੂੰ ਪੈਸੇ ਦਿੱਤੇ ਆ ਨਾ।
ਹਾਂਜੀ ਹਾਂਜੀ।
ਆਹੋ, ਤੇ ਬਈ ਇਹ ਤੇ ਹੁਣ ਕੁੜੀ ਤੇ ਤੁਹਾਨੂੰ ਮੰਗਾ ਕੇ ਦੇਣੀ ਪਊਗੀ।
ਫਿਰ ਮੈਂ ਤਾਂ ਕਿਹਾ ਸੀ ਟਿਕਟ ਦੇ ਪੈਸੇ ਲਾ ਦਿੱਤਾ ਮੈਂ, ਬਾਕੀ ਤੁਸੀਂ ਏਜੰਟ।
ਤੁਸੀਂ ਕੁੜੀ ਦੇ ਪੈਸੇ ਭਾਜੀ, ਕੁੜੀ ਤੁਹਾਨੂੰ ਮੰਗਾ ਕੇ ਦੇਣੀ ਪਊਗੀ, ਠੀਕ ਹੈ ਜੀ। ਮੰਨ ਲਓ ਤੁਸੀਂ ਪੈਸੇ ਵੀ ਲਏ ਆ, ਤੁਸੀਂ ਖੁਦ ਮੰਨੇ ਆ ਕਿ 5000 ਰੁਪਇਆ ਮੈਂ ਵਿੱਚੋਂ ਖਾਧਾ, ਠੀਕ ਹੈ ਜੀ, ਸਾਨੂੰ ਕੀ ਪ੍ਰੂਫ?
ਹਾਂ, ਮੈਂ ਇਹਦੇ ਉਹਦੇ ਵਿੱਚ ਮੈਂ ਤਾਂ ਹੀ ਕਿਹਾ
ਤੇ 35,000 ਰੁਪਇਆ ਤੁਸੀਂ ਇਹਨਾਂ ਨੇ ਤੇ ਤੁਹਾਨੂੰ ਕਿੰਨੇ ਪੈਸੇ ਪਾਏ ਇਹਨਾਂ ਨੂੰ ਤੁਸੀਂ?
50,000।
ਚਾਹੇ 45 ਨਹੀਂ, 50 ਨਹੀਂ, ਮੈਂ ਜੇ ਸੱਚ ਬੋਲਣਾ ਹੈ ਨਹੀਂ, ਅਸੀਂ ਝੂਠ ਨਹੀਂ ਬੋਲਦੇ।
50,000 ਰੁਪਇਆ ਤੁਸੀਂ ਲਿਆ ਵਾ। ਹਾਂਜੀ। ਅੱਛਾ, ਤੁਸੀਂ ਅੱਛਾ, 45 ਲਿਆ ਵਾ।
ਅਸੀਂ 45 ਲਿਆ ਵਾ। ਹਾਂ ਹਾਂ।
ਚੱਲ ਪੰਜ ਤੁਹਾਨੂੰ ਛੱਡ ਦਿੱਤਾ, ਮੰਨ ਲਿਆ ਵੀ ਤੁਸੀਂ 45 ਲਿਆ ਵਾ, ਹਨਾ ਬਾਈ ਜੀ।
ਹਾਂ, ਬਾਕੀ ਉਹ ਮੈਡਮ ਨੇ ਲਿਆ।
ਹੁਣ 45,000 ਰੁਪਇਆ ਲਿਆ, ਮੈਂ ਮੰਨ ਲਿਆ 45,000 ਰੁਪਇਆ ਲਿਆ। ਤੁਸੀਂ ਹੁਣ ਕੁੜੀ ਨੂੰ, ਭੈਣ ਨੂੰ ਵਿਚਾਰੀ ਨੂੰ ਬਾਹਰ ਭੇਜ ਦਿੱਤਾ, ਉੱਥੇ ਉਹ ਤੰਗ ਵਾ, ਠੀਕ ਹੈ ਜੀ, ਤੇ ਉਹ ਕੁੜੀ ਨੂੰ ਮੰਗਾ ਦਿਓ, ਭੈਣ ਨੂੰ ਮੰਗਾ ਦਿਓ ਬਾਹਰੋਂ।
ਫਿਰ ਮੈਂ ਤੈਨੂੰ ਸਹੀ ਦੱਸਾਂ ਕਿ ਮੈਂ ਇਹ ਸਾਡੀ ਉੱਤੇ ਨਾਲ ਗੱਲ ਹੋਈ ਸੀ ਥਾਣੇ।
ਬਈ ਥਾਣੇ, ਮੇਰੀ ਗੱਲ ਸੁਣ, ਥਾਣੇ ਕੀ ਗੱਲ ਹੋਈ ਤੁਹਾਡੀ, ਦੱਸੋ।
ਹੈਂ? ਥਾਣੇ ਇਹ ਹੋਈ ਸੀ, ਕਹਿੰਦੇ ਵੀ ਅਸੀਂ ਆਪੇ ਮੰਗਾ ਲਾਂਗੇ, ਸਾਡੀ ਰਿਸ਼ਤੇਦਾਰੀ ਆ। ਸਾਡੀ ਰਿਸ਼ਤੇਦਾਰੀ ਹੁੰਦਾ ਇਹ ਨਹੀਂ ਕਿ ਰਿਸ਼ਤੇਦਾਰੀ ਨਹੀਂ ਸਾਡੀ।
ਕਿਹੜੇ ਥਾਣੇ ਦੀ ਗੱਲ ਹੋਈ ਸੀ?
ਭੂਆ ਦਾ
ਕਿਹੜੇ ਥਾਣੇ ਦੀ ਗੱਲ ਹੋਈ ਸੀ, ਦੱਸਿਓ।
ਆਪਣੇ ਕਰਪੂਰ।
ਹੋਈ ਸੀ ਵੀ ਆਪੇ ਮੰਗਾਉਣ ਵਾਲੀ ਗੱਲ ਆ?
ਜੀ।
ਕਰੀ ਵੀਰ ਨਾਲ ਗੱਲ।
ਮੰਗਾਉਣਾ ਹੁੰਦਾ ਪਹਿਲੇ ਮੰਗਾ ਲੈਣੀ।
ਨਹੀਂ, ਜੇ ਉਹਨੇ ਆਪੇ ਮੰਗਾ ਲੈਣੀ ਹੁੰਦੀ ਵਿਚਾਰਿਆਂ ਨੂੰ ਤੇ ਤੁਹਾਨੂੰ ਫੋਨ ਲਾਉਣ ਦੀ ਕੀ ਲੋੜ, ਤੁਹਾਨੂੰ ਥਾਣੇ ਖੜਨ ਦੀ ਕੀ ਲੋੜ ਸੀ ਫਿਰ?
ਜੇ ਸਾਨੂੰ ਥਾਣੇ ਜਾਣ ਦੀ ਲੋੜ
ਫਿਰ ਹੋਈ ਸੀ ਗੱਲ, ਤਾਂ ਹੀ ਮੈਂ ਗੱਲ ਕੀਤੀ ਤੇ ਉਹ ਕਹਿੰਦੇ
ਨਹੀਂ, ਜੇਕਰ ਮੰਨ ਲਓ ਇਹਨਾਂ ਆਪੇ ਮੰਗਾ ਲੈਣੀ ਆ, ਆਪਣੀ ਮਾਂ ਆਪੇ ਮੰਗਾ ਲੈਣੀ ਹੈ, ਫਿਰ ਤੁਹਾਨੂੰ ਥਾਣੇ 'ਚ ਘੜੀਸਣ ਦੀ ਕੀ ਲੋੜ ਸੀ ਇਹਨਾਂ ਨੂੰ?
ਸਾਰੇ ਇਹਨਾਂ ਨੇ ਪਹਿਲਾਂ ਤੋਂ ਪਰਚਾ ਦਿੱਤਾ ਹੈ ਤੇ ਇੱਥੇ ਮੈਂ ਤੈਨੂੰ ਸੱਚੀ ਗੱਲ।
ਬਾਈ ਜੀ, ਗੱਲ ਇਦਾਂ ਹੈ ਜੇ ਤੁਹਾਨੂੰ ਹਫਤੇ ਦੇ ਵਿੱਚ ਵਿੱਚ ਭੈਣ ਨੂੰ ਮੰਗਾ ਦਿਓ। ਅੱਜ ਸ਼ਨੀਵਾਰ ਆ, ਅਗਲੇ ਐਤਵਾਰ ਤੱਕ ਭੈਣ ਨੂੰ ਮੰਗਾ ਦਿਓ, ਚੰਗੇ ਰਹੋਗੇ।
ਭਾਜੀ, ਇਹਨਾਂ ਨੇ ਮੈਨੂੰ ਕਿਹਾ ਸੀ ਅਸੀਂ ਆਪੇ ਸਾਡਾ ਪਹੁੰਚ ਪੈਂਦੀ ਆ।
ਪਹੁੰਚ ਪੈਂਦੀ ਹੈ ਅਸੀਂ ਫਿਰ ਇਹਨਾਂ ਨੇ ਤਾਂ ਆਪਦੇ ਤਰੀਕੇ ਨਾਲ ਮੰਗਾਉਣੀ ਮੰਗਾਉਣੀ ਆ ਨਾ। ਜੇ ਤੁਸੀਂ ਨਹੀਂ ਮੰਗਾ ਕੇ ਦਿੰਦੇ, ਫਿਰ ਅਸੀਂ ਤੇ ਆਪਦਾ ਤਰੀਕਾ ਅਪਣਾਵਾਂਗੇ, ਮੰਗਾ ਹੀ ਲਵਾਂਗੇ, ਪਰ ਅਸੀਂ ਫਿਰ ਆਪਦੇ ਤਰੀਕੇ ਨਾਲ ਮੰਗਾਵਾਂਗੇ ਫਿਰ ਵੀ ਜੀ।
ਮੇਰੇ ਜੇ ਤੁਹਾਡੇ ਤੇ ਪਹੁੰਚ ਪੈਂਦੀ ਤੇ ਮੰਗਾ ਲਓ, ਮੈਨੂੰ ਤਾਂ ਵੀ।
ਮੈਂ ਕੁੜੀ ਤੁਹਾਡੇ ਚੋਂ ਕਢਾਉਣੀ ਆ, ਤੁਹਾਡੇ ਤੋਂ ਮੰਗਵਾਉਣੀ ਆ। ਜੇ ਭੇਜੀ ਤੁਸੀਂ ਆ ਤੇ ਜੇਕਰ ਭੇਜੀ ਤੁਸੀਂ ਆ ਤੇ ਮੰਗਾ ਕੇ ਵੀ ਤੁਸੀਂ ਦੋਗੇ।
ਫਿਰ ਮੇਰੇ ਫੋਨ ਨਹੀਂ ਮੈਡਮ ਚੱਕਦੀ ਜੇ।
ਮੈਨੂੰ ਨਹੀਂ ਪਤਾ ਜਦੋਂ ਭਾਜੀ, ਜਦੋਂ ਮੇਰੀ ਗੱਲ ਸੁਣੋ ਅੰਕਲ ਜੀ, ਤੁਸੀਂ ਮੇਰੇ ਤੋਂ ਵੱਡੇ ਜੇ, ਜੇਕਰ ਤੁਹਾਨੂੰ ਪਤਾ ਸਾਡੀ ਮੈਡਮ ਫੋਨ ਨਹੀਂ ਚੁੱਕਦੀ, ਇੱਥੇ ਤੇ ਬੰਦੇ ਨੂੰ, ਬੇਇਤਬਾਰੇ ਬੰਦੇ ਨੂੰ ਆਪਾਂ ਕੋਈ ਕੱਟਾ ਵਛਾ ਨਹੀਂ ਦਿੰਦੇ। ਤੁਸੀਂ ਕਿਸੇ ਦੀ ਮਾਂ ਨੂੰ, ਕਿਸੇ ਦੀ ਧੀ ਨੂੰ ਅੱਗੇ ਭੇਜ ਦਿੱਤਾ ਕਿ ਹੁਣ ਮੰਨ ਲਓ ਉੱਥੇ ਰੱਬ ਨਾ ਕਰੇ ਉੱਥੇ ਅਗਲੇ ਨੇ ਤੁਸੀਂ ਆਪਦੀ ਜ਼ਿੰਮੇਵਾਰੀ ਤੇ ਘੱਲਿਆ, ਹੁਣ ਉੱਥੇ ਕੋਈ ਪ੍ਰੋਬਲਮ ਉਹਨੂੰ ਪੈਣ ਡਈ ਆ ਤੇ ਹੁਣ ਤੁਸੀਂ ਪ੍ਰੋਬਲਮ ਉਹਦੀ ਕੱਢਣੀ ਆ। ਤੁਸੀਂ ਕਿਹਾ ਸਾਡੀ ਰਿਸ਼ਤੇਦਾਰੀ ਦੇ ਵਿੱਚ ਆ, ਹਨਾ? ਤੁਸੀਂ ਜ਼ਿੰਮੇਵਾਰੀ ਤੇ ਲੈ ਕੇ ਗਿਆ, ਜੋ ਤੁਹਾਡੀ ਜ਼ਿੰਮੇਵਾਰੀ ਤੇ ਲੈ ਕੇ ਗਿਆ, ਉਤੋਂ ਤੁਹਾਨੂੰ ਇਹਨਾਂ ਪੈਸੇ ਵੀ ਦਿੱਤੇ ਆ।
ਮੈਨੂੰ ਇੰਨਾ ਪਤਾ ਨਹੀਂ ਸੀ ਸਾਡੀ ਰਿਸ਼ਤੇਦਾਰੀ ਆ।
ਹਾਂਜੀ।
ਇੰਨਾ ਸਾਨੂੰ ਬਾਅਦ ਚ ਪਤਾ ਲੱਗਿਆ ਰਿਸ਼ਤੇਦਾਰੀ ਨਿਕਲੀ ਸਾਡੀ।
ਚਲੋ ਵੱਖਰੀ ਗੱਲ ਆ ਭਾਜੀ, ਗੱਲ ਇਦਾਂ ਵਾ ਕਿ ਅਸੀਂ ਜੇ ਸੰਸਥਾ ਵੱਲੋਂ, ਠੀਕ ਹੈ ਜੀ, ਆਪਾਂ ਅੱਗੇ ਵੀ ਭੈਣਾਂ ਨੂੰ ਬਾਹਰੋਂ ਕਢਵਾਉਂਦੇ ਆ, ਠੀਕ ਹੈ ਜੀ, ਤੇ
ਮੇਰਾ ਵੀਰ, ਮਿਹਨਤ ਮੈਂ ਕਰਦਾ ਤੁਹਾਡੀ ਤੇ ਕਿਹੜਾ ਹੈ।
ਭਾਜੀ, ਮਿਹਨਤ ਮੈਂ ਕਰ ਵੱਖਰੀ ਗੱਲ ਆ, ਜਿੰਨੇ ਪੈਸੇ ਲਏ ਤੁਸੀਂ ਪੈਸੇ ਇਹਨਾਂ ਦੇ ਵਾਪਸ ਕਰ ਦਿਓ, ਕੁੜੀ ਅਸੀਂ ਆਪੇ ਮੰਗਾ ਲਾਂਗੇ। ਹੋਰ ਦੱਸੋ, ਜਿੰਨੇ ਤੁਸੀਂ ਪੈਸੇ ਲਏ ਇਹਨਾਂ ਤੋਂ।
ਮੈਂ ਤਾਂ ਕਿਹਾ ਭਾਜੀ ਟਿਕਟ ਭਰ ਦਿੰਦਾ ਮੈਂ, ਹੋਰ ਦੱਸ।
ਨਹੀਂ, ਸਾਰੇ ਪੈਸੇ ਵਾਪਸ ਕਰੋ ਨਾ ਵਿਚਾਰਿਆਂ ਨੂੰ। ਹੁਣ ਇੱਕ ਤੇ ਉਹਨਾਂ ਨੇ ਆਪ, ਮੇਰੀ ਗੱਲ ਸੁਣੋ, ਇੱਕ ਤਾਂ ਉਹਨਾਂ ਵਿਚਾਰਿਆਂ ਨੇ ਆਪਦੀ ਮਾਂ ਨੂੰ ਪੈਸੇ ਦੇ ਕੇ ਬਾਹਰ ਭੇਜਿਆ, ਠੀਕ ਹੈ ਜੀ, ਵੀ ਚਲੋ ਵੀ ਕਮਾਈ ਕਰੂਗੀ। ਉਤੋਂ ਵਿਚਾਰੇ ਨੇ 50 45,000 50,000 ਰੁਪਇਆ ਤੁਹਾਨੂੰ ਦਿੱਤਾ ਟਿਕਟ ਦੇ ਕਿਰਾਏ, ਇਹ 70 80,000 ਰੁਪਏ ਨੂੰ ਥੱਲੇ ਆ ਗਏ। ਹੁਣ ਇਹ ਫੇਰ ਵਿਚਾਰੇ 50 60 ਲੱਖ ਰੁਪਏ, 50 60,000 ਰੁਪਇਆ ਭਰ ਕੇ ਇੰਡੀਆ ਮੰਗਾਉਂਦੇ ਆ ਤੇ ਵਿਚਾਰੇ ਨੂੰ ਤੁਹਾਨੂੰ ਫਿਰ ਸਜ਼ਾ ਕੀ ਹੋਈ?
ਮੈਨੂੰ ਫਿਰ ਸਜ਼ਾ ਇਹੋ ਹੀ ਹੋ ਗਈ ਵੀ ਗਾਂਹ ਤੋਂ।
ਨਹੀਂ ਨਹੀਂ, ਗਾਂਹ ਤੋਂ ਕੁਝ ਨਹੀਂ, ਗਾਂਹ ਤੋਂ ਕੋਈ ਨਹੀਂ, ਗਾਂਹ ਦੀ ਗਾਂਹ ਵੇਖੀ ਜਾਊਗੀ, ਠੀਕ ਹੈ ਜੀ। ਮੈਂ ਤੁਹਾਨੂੰ ਹਫ਼ਤੇ ਕੁ ਦਾ ਟਾਈਮ ਦਿੰਦਾ ਜੇ
ਬੁੱਢਾ ਆਦਮੀ ਆ ਮੈਂ, ਜਵਾਨ ਨੀਗਾ ਇਹ ਤੇ ਨਹੀਂ।
ਨਹੀਂ ਭਾਜੀ, ਮੈਂ ਮੰਨਦਾ ਬੁੱਢਾ ਆਦਮੀ ਆ ਹਨਾ, ਪਰ ਤੁਹਾਨੂੰ ਜੇ ਤੁਸੀਂ ਇਹਨੂੰ ਭੇਜਿਆ, ਹੁਣ ਪੈਸੇ ਜਾਂ ਤੇ ਪੈਸੇ ਵਾਪਸ ਕਰ। ਕੁੜੀ ਤੁਹਾਡੀ ਬਾਹਰ ਬਾਹਰ, ਕੁੜੀ ਤੁਹਾਡੀ ਨੇ ਘੱਲਿਆ ਬਾਹਰ ਬਾਹਰ ਤੁਹਾਡੀ ਕੁੜੀ, ਉਹਨੂੰ ਕਹੋ ਕਿ ਮੰਗਾ ਕੇ ਦੇਵੇ।
ਕੁੜੀ ਤੇ ਵਿਚਾਰੀ ਉਹ ਆਪ ਨਹੀਂ ਵੀਜ਼ਾ ਦੌੜ ਕੇ ਵੀਜ਼ਾ ਲਾਉਣ ਦੀ।
ਅੰਕਲ ਜੀ, ਗੱਲ ਇਦਾਂ ਜੇ, ਮੈਂ ਚਲੋ ਮੈਂ ਤੁਹਾਨੂੰ ਪਿਆਰ ਨਾਲ ਕਹਿ ਰਿਹਾ ਵਾਂ, ਇਹਨਾਂ ਦੇ ਜਿੰਨੇ ਪੈਸੇ ਤੁਸੀਂ ਇਹਨਾਂ ਤੋਂ ਲਏ ਉਹ ਪੈਸੇ ਵਾਪਸ ਕਰ ਦਿਓ ਬਸ। ਜਿਹੜਾ 45,000 ਰੁਪਇਆ ਤੁਸੀਂ ਕਿਹਾ, ਮੈਂ 45 ਮੰਨ ਲਿਆ, ਠੀਕ ਹੈ ਜੀ, 5,000 ਰੁਪਇਆ ਛੱਡਿਆ, 45,000 ਰੁਪਇਆ ਵਾਪਸ ਕਰ ਦਿਓ ਇਹਨਾਂ ਦਾ, ਕੁੜੀ ਅਸੀਂ ਆਪੇ ਮੰਗਾ ਲਾਂਗੇ।
ਅੱਛਾ ਭਾਜੀ, ਮੈਂ ਤੈਨੂੰ ਦੱਸ ਟਰੈਕਟਰ ਦੇਣਾ।
ਮੈਂ ਅੰਕਲ ਜੀ, ਮੈਂ ਬਹੁਤੀਆਂ ਗੱਲਾਂ ਨਹੀਂ ਮੈਂ ਕਰਨੀਆਂ, 45,000 ਰੁਪਇਆ ਇਹਨਾਂ ਦਾ ਇਹਨਾਂ ਨੂੰ ਵਾਪਸ ਕਰ ਦਿਓ। ਤੁਸੀਂ ਤਾਂ ਇਹਨਾਂ ਦਾ ਫੋਨ ਨਹੀਂ ਚੁੱਕਣ ਡਿਆ, ਫੋਨ ਨੰਬਰ ਬਲੌਕ ਮਾਰੇ ਆ।
ਨਹੀਂ ਮਾਰਿਆ ਭਾਜੀ, ਇਹਨਾਂ ਦਾ ਫੋਨ ਬਲੌਕ ਨਹੀਂ ਮਾਰਿਆ ਮੈਂ। ਲਾਲੀ ਦਾ
ਬਲੌਕ ਮਾਰਿਆ ਕਿ ਨਹੀਂ ਮਾਰਿਆ?
ਡੈਡੀ ਵਾਲੇ ਫੋਨ ਤੋਂ
ਲਾਲੀ ਦਾ ਚੱਲਦਾ ਫੋਨ।
ਹਾਂ ਅੰਕਲ ਜੀ, ਗੱਲ ਏਦਾਂ ਵਾ ਕਿ ਮੈਂ ਤੁਹਾਨੂੰ ਵੀਡੀਓ ਭੇਜ ਦਿੰਦਾ ਵਾ, ਅਸੀਂ ਕੁੜੀਆਂ ਮੰਗਾ ਲੈਂਦੇ ਆ, ਪਰ ਖਰਚਾ ਤੁਹਾਡਾ ਜਿਹੜਾ ਖਰਚਾ ਤੁਸੀਂ ਲਿਆ ਵਾ ਉਹ ਵਾਪਸ ਕਰ ਦਿਓ ਇਹਨਾਂ ਨੂੰ, ਬਸ ਮੁੱਕੀ ਗੱਲ।
ਭਾਜੀ, ਮੈਂ ਤਾਂ ਗਰੀਬ ਆਦਮੀ, ਮੈਂ ਜ਼ਿਆਦਾ ਤਗੜਾ ਆਦਮੀ ਨਹੀਂ ਗਾ।
ਤੇ ਮੰਨਦੇ ਗਰੀਬ ਵਾ, ਪਰ ਗਰੀਬ ਆਦਮੀ ਹੁਣ ਤੁਸੀਂ ਉਹਨਾਂ ਦੀ ਘਰ ਉਹਨਾਂ ਦੀ ਮਾਂ ਨੂੰ ਫਸਾ ਦਿੱਤਾ, ਹੁਣ ਬਸ ਉਹ ਕੀ ਕਰੇ?
ਕੁੜੀ ਉਧਰ ਕੁੜੀ ਉਹ ਵੀ ਕੁੜੀ ਇਹਦੇ ਉਹ ਵੀ ਭੱਜੀ ਫਿਰਦੀ ਹੈ ਮੇਰੀ ਕੁੜੀ, ਉਹ ਜੇ ਪਾਉਂਦੀ ਹੋਵੇ ਤਾਂ ਮੈਂ ਕਹਿੰਦਾ ਪੈਸੇ ਉਹ ਨਹੀਂ ਪਾਉਂਦੀ, ਮੈਂ ਤਾਂ ਆਪ ਫਸਿਆ ਹਾਂ।
ਕੌਣ ਨਹੀਂ ਪੈਸੇ ਪਾਉਂਦੀ?
ਮੇਰੀ ਇੱਕ ਲੜਕੀ।
ਲੜਕੀ ਦਾ ਦਿਓ, ਆਪਦੀ ਦਾ ਨੰਬਰ ਦਿਓ, ਮੈਂ ਲੜਕੀ ਦਾ ਨਾਲ ਗੱਲ ਕਰ ਲੈਣਾ।
ਮੈਂ ਤਾਂ
ਵਿਆਹੀ ਕਿੱਥੇ ਆ?
ਵਿਆਹੀ ਨਹੀਂ ਗੀ, ਕੁਆਰੀ ਆ ਵਿਚਾਰੀ, ਉਹ ਤਾਂ ਆਪ ਭੱਜੀ ਫਿਰਦੀ ਆ।
ਕੋਈ ਗੱਲ ਨਹੀਂ, ਮੈਂ ਅੰਕਲ ਤੁਹਾਨੂੰ ਹਫ਼ਤੇ ਕੁ ਦਾ ਟਾਈਮ ਦਿੱਤਾ ਜੀ, ਤੁਸੀਂ ਆਪਣੀ ਕੁੜੀ ਨਾਲ ਆਪੇ ਗੱਲ ਕਰ ਲਿਓ, ਮੈਂ ਹੋਰ ਬਹੁਤਾ ਨਹੀਂ ਬੋਲਦਾ।
ਉਹ ਤਾਂ।
ਖੁਦ ਮੰਨਣ ਡਿਆ ਕਿ 5000 ਰੁਪਇਆ ਮੈਂ ਖਾਧਾ ਵਾ, ਠੀਕ ਹੈ ਜੀ, ਮਿਲਦਾ ਵੀ ਇਹਨਾਂ ਨੂੰ 5-10,000 ਰੁਪਇਆ ਹੀ ਆ, ਪਰ ਅਗਲੇ ਦੀ ਤੇ ਮਾਂ ਨੂੰ ਫਸਾ ਦਿੱਤਾ ਨਾ ਇਹਨਾਂ ਨੇ। ਇਹਦੀ ਕੁੜੀ ਦਾ ਨੰਬਰ ਨਹੀਂ?
ਇਸੇ ਨੰਬਰ ਤੇ WhatsApp ਉਹਦਾ ਚੱਲਦਾ।
ਅੱਛਾ, WhatsApp ਚੱਲਦਾ ਉਹਦਾ। ਕਿਹੜਾ ਨੰਬਰ ਸੀ? ਆ 211 ਵਾਲਾ?
ਹਾਂਜੀ।
ਤੁਸੀਂ ਕਪੂਰਥਲੇ ਤੋਂ ਹੈ ਨਾ?
ਹਾਂ।
ਠੀਕ ਹੈ ਜੀ। ਆ ਵੇਖੋ ਵੀਰ, ਮੈਂ ਤੁਹਾਨੂੰ ਵੀਡੀਓ ਵੀ ਵਿਖਾਉਣਾ, ਵਿਚਾਰੀ ਕਿੱਦਾਂ ਰੋ ਰੋ ਕੇ ਇਹ ਕਹਿ ਰਹੀ ਆ ਕਿ ਮੈਨੂੰ ਕਢਵਾਓ, ਕਿੰਨਾ ਰੋਣ ਡਈ ਆ। ਵੀਰ ਨੂੰ ਕਹਿੰਦਾ ਮੈਂ ਵੀਡੀਓ ਵਿਖਾਈ, ਤੇ ਇਹਨਾਂ ਨੂੰ ਸਿਰਫ ਇਹ ਹੁੰਦਾ ਕਿ 5000 ਰੁਪਇਆ ਸਾਨੂੰ ਵਿੱਚੋਂ ਕਮਿਸ਼ਨ ਮਿਲ ਗਿਆ ਵਾ, ਠੀਕ ਆ, ਤੇ ਬਸ ਹੁਣ ਅਗਲਾ ਭਾਵੇਂ ਢੱਠੇ ਖੂਹ 'ਚ ਜਾਵੇ। ਫਿਰ ਆ ਵੇਖੋ ਵੀਡੀਓ ਵੇਖੋ ਇੱਕ ਵਾਰੀ, ਇਹ ਵਿਚਾਰੇ ਰੋ ਰੋ ਕੇ ਮੈਂ ਭੈਣ ਨੂੰ ਮਾਤਾ ਨੂੰ ਮੈਨੂੰ ਫੋਨ ਲਾਉਣ ਦੀ, ਮਹੀਨਾ ਹੋ ਗਿਆ ਰੋ ਰੋ ਕੇ ਫੋਨ ਲਾਉਣ ਦੀ। ਆ ਵੇਖੋ ਵੀਡੀਓ।
ਆਪਣੇ ਵੀ ਫੋਨ ਤੇ
ਮੇਰੇ ਫੋਨ 'ਚ ਗਿਆ।
ਭੇਜੀਆਂ ਭੈਣ।
ਮੈਂ ਕੱਢਣਾ ਇੱਥੋਂ ਆ, ਇੱਕ ਮਿੰਟ। ਆ ਵੀ ਆ ਗਈ ਆ ਵੀਡੀਓ। ਆ ਤੁਹਾਨੂੰ ਮੈਂ ਵੀਰ ਜੀ ਵੀਡੀਓ ਦਿਖਾਉਣਾ, ਵੀਡੀਓ ਵੇਖਿਓ ਇੱਕ ਵਾਰੀ ਵਿਚਾਰੀ ਦੀ।
ਮਦਦ ਕਰੋ, ਮੇਰੇ ਨਾਲ ਏਜੰਟਾਂ ਨੇ ਧੋਖਾ ਕੀਤਾ, ਧੋਖਾ ਕਰਕੇ ਮੈਨੂੰ ਫਸਾਤਾ ਇੱਥੇ। ਮੈਡਮ ਮੈਨੂੰ ਬਹੁਤ ਟੌਰਚਰ ਕਰਦੀ ਆ, ਮੈਂ ਬਹੁਤ ਪਰੇਸ਼ਾਨ ਹਾਂ ਇੱਥੇ। ਪਲੀਜ਼ ਮੇਰੀ ਮਦਦ ਕਰੋ।
ਇਹਦਾ ਨਹੀਂ ਨੰਬਰ ਕੁੜੀ, ਅੱਛਾ ਉਹ ਦੂਜੇ ਉਹਦਾ ਨੰਬਰ ਆ।
ਉਹ ਤੇ WhatsApp ਚੱਲਦਾ ਹੈ।
ਨੈਟ ਨਹੀਂ ਆਉਣ ਦਿੱਤੀ। ਹਾਂਜੀ ਸਿਸਟਰ ਜੀ, ਸਤਿ ਸ਼੍ਰੀ ਅਕਾਲ। ਭੈਣੇ, ਅਸੀਂ ਨਾ ਸੁਸਾਇਟੀ ਤੋਂ ਬੋਲਦੇ, ਸੰਸਥਾ ਤੋਂ ਬੋਲਦੇ ਆ ਤੇ ਤੁਹਾਡਾ ਇੱਕ ਕੇਸ ਆਇਆ ਵਾ ਆਪਣੇ ਕੋਲ। ਤੁਸੀਂ ਇੱਕ ਭੈਣ ਨੂੰ ਕਲਾਰੂ, ਕਿਹੜਾ ਪਿੰਡ?
ਕੱਲ।
ਕਾਲਰੂ ਪਿੰਡ ਤੋਂ ਇੱਕ ਮਾਤਾ ਨੂੰ ਤੁਸੀਂ ਓਮਾਨ ਭੇਜਿਆ ਵਾ ਦੁਬਈ ਦਾ ਝੂਠ ਮਾਰ ਕੇ, ਉਤੋਂ ਤੁਸੀਂ 45,000 ਰੁਪਇਆ ਵੀ ਲਿਆ ਵਾ, ਠੀਕ ਹੈ ਜੀ। ਤੇ ਉਹ ਵਿਚਾਰੀ ਉੱਥੇ ਤੰਗ ਪਰੇਸ਼ਾਨ ਵਾ ਤੇ ਮੇਰੀ ਭੈਣ ਮੈਨੂੰ ਫੋਨ ਜ਼ਰੂਰ ਲਾਈ, ਠੀਕ ਆ, ਮੇਰੀ ਰਿਕਾਰਡਿੰਗ ਸੁਣ ਕੇ। ਆਜੂਗੇ ਵੀਰੇ।
ਹੈਲੋ।
ਠੀਕ ਆ ਬਾਬਾ ਜੀ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ।
ਮੈਂ ਕਿਹਾ ਸੱਦਣ ਦਾ ਰੱਖੀ ਆ, ਕੁੜੀ ਨੇ ਅੱਜ ਪੈਸੇ ਪਾਉਣੇ ਥੋੜੇ।
ਆਪਾਂ ਰੱਬ ਤੁਹਾਡਾ ਭਲਾ ਕਰੇ, ਇਹ ਤੁਸੀਂ ਇਦਾਂ ਕਰੋ, ਮਾਘੀ ਤੋਂ ਅਗਲੇ ਦਿਨ ਦਾ ਰੱਖ ਲਈਏ ਆਪਾਂ।
ਮਾਘੀ ਤੋਂ ਅਗਲੇ ਦਿਨ?
ਹਾਂਜੀ, 13 ਨੂੰ ਲੋਹੜੀ ਸ਼ਾਇਦ, 14 ਨੂੰ ਮਾਘੀ ਹੈ ਤੇ 15 ਤਰੀਕ ਦਾ ਆਪਾਂ ਰੱਖ ਲਈਏ।
ਚਲੋ ਠੀਕ ਹੈ।
ਹਾਂਜੀ, ਤੁਸੀਂ ਇਦਾਂ ਕਰੋ, ਤੁਸੀਂ ਆਪਣੇ ਕੋਲ ਆ ਜਾਓ, ਇੱਥੇ ਆ ਜਾਓ।
ਨਹੀਂ, ਮੈਂ ਇੱਦਾਂ ਕਹਿੰਦਾ ਸੀ, ਉਹ ਉਹਨਾਂ ਨੇ ਥਾਣੇਦਾਰ ਤੋਂ ਪਰਚਾ ਲੈਣਾ, ਮੈਂ ਤਾਂ ਤੁਹਾਨੂੰ ਖਰਚਾ ਵੀ ਦੇ ਦੂੰਗਾ ਆਉਣ ਜਾਣ ਦਾ, ਇਹ ਨਹੀਂ ਮੈਂ ਕਹਿੰਦਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਜਿੱਦਾਂ ਤੁਸੀਂ ਕਹਿੰਦੇ ਉਦਾਂ ਕਰ ਲਾਂਗੇ, ਹੋਰ ਦੱਸੋ।
ਤੇ ਤੁਸੀਂ ਇੱਦਾਂ ਕਰੋ ਵੀ ਆਪਾਂ ਇੱਥੇ ਕਪੂਰਥਲੇ ਆ ਜਾਂਦੇ, ਉੱਥੋਂ ਪਰਚਾ ਨਾਲੇ ਕਢਾ ਬੰਦ ਕਰਾ ਦਾਂਗੇ।
ਕੋਈ ਗੱਲ ਨਹੀਂ, ਦੇਖਦੇ ਆਪਾਂ, ਠੀਕ ਹੈ।
ਹਾਂਜੀ।
ਰੱਬ ਤੁਹਾਡਾ ਭਲਾ ਕਰੇ, 15 ਤਰੀਕ ਨੂੰ ਫਿਰ ਮਿਲਦੇ ਆ। ਮੈਨੂੰ 14 ਤਰੀਕ ਨੂੰ ਕਿੰਨਾ ਸ਼ਾਮਾਂ ਨੂੰ ਫੋਨ ਲਾ ਲਿਓ।
ਓਕੇ।
ਓਕੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਰਤਨ ਦਾਸ ਜੀ ਸੇਵਾ ਸੁਸਾਇਟੀ ਵੱਲੋਂ ਸਾਡੇ ਏਜੰਟਾਂ ਕੋਲ ਜੋ ਪੈਸੇ ਫਸੇ ਸੀ, ਉਹਨਾਂ ਨੇ ਸਾਨੂੰ ਦਵਾ ਦਿੱਤੇ ਆ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੋ ਏਜੰਟਾਂ ਨੇ ਸਾਡੇ ਨਾਲ ਧੋਖਾਧੜੀ ਕੀਤਾ ਸੀ, ਉਹ ਸਾਡੇ ਉਹਨਾਂ ਨੇ ਪੈਸੇ ਵਾਪਸ ਮੰਗਾ ਦਿੱਤੇ ਆ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।